ਸਤਿ ਸ਼੍ਰੀ ਅਕਾਲ, ਮੈਂ ਜਗਤਾਰ ਸਿੰਘ ਸਰਾਂ ਤੇ ਤੁਸੀਂ heaven india tv ਵੇਖ ਰਹੇ ਹੋ। ਇਸ ਟਾਈਮ ਸ਼ਹੀਦ ਭਗਤ ਸਿੰਘ ਚੌਂਕ ਬਾਘਾ ਪੁਰਾਣਾ 'ਚ ਖੜੇ ਆ, ਜਿੱਥੇ ਕਿ ਡੇਰਾ ਬਿਆਸ ਮੁਖੀ ਬਾਬਾ ਗੁਰਵਿੰਦਰ ਸਿੰਘ ਢਿੱਲੋ ਆ ਥੋੜੇ ਟਾਈਮ ਤੱਕ ਜਿਹੜਾ ਬਾਘੇ ਪੁਰਾਣੇ ਪਹੁੰਚਣ ਲੱਗੇ ਨੇ। ਉਹਨਾਂ ਨੂੰ ਲੈ ਕੇ ਜਿਹੜੀ ਸੰਗਤ ਆ ਉਹ ਮੂਹਰੇ ਜਿਹੜੀ ਉਹ ਖੜੀ ਵੀ ਆ ਰੋਡ ਦੇ ਉੱਤੇ, ਜਿਹੜੀ ਸੰਗਤ ਆ ਉਹਨਾਂ ਦੇ ਦਰਸ਼ਨਾਂ ਲਈ ਖੜੀ ਹੋਈ ਆ। ਪਤਾ ਲੱਗਿਆ ਕਿ ਜਿਹੜੇ ਬਾਬਾ ਗੁਰਵਿੰਦਰ ਸਿੰਘ ਆ ਉਹ ਇੱਥੋਂ ਦੀ ਜਾਣਗੇ ਜਾਂ ਉਹ ਬਿਆਸ ਦਾ ਜਿਹੜਾ ਰਸਤਾ ਲੈਣਗੇ ਜਾਂ ਕੋਈ ਹੋਰ ਲੈਣਗੇ, ਉਹਨਾਂ ਦੇ ਲਈ ਜਿਹੜੀ ਸੰਗਤ ਆ ਜਿਹੜੀ ਉਹ ਉਹਨਾਂ ਦੇ ਦਰਸ਼ਨਾਂ ਲਈ ਖੜੀ ਆ। ਵੱਡੇ ਗਿਣਤੀ ਦੇ ਵਿੱਚ ਜਿਹੜੇ ਲੋਕ ਆ ਇੱਥੇ ਤੈਨਾਤ ਆ। ਜੇ ਗੱਲ ਕਰੀਏ ਤਾਂ ਦੂਸਰੇ ਪਾਸੇ ਦੀ ਮੈਂ ਗੱਲ ਕਰਦਾ, ਮੈਂ ਸ਼ਹੀਦ ਭਗਤ ਸਿੰਘ ਚੌਂਕ ਦੀਆਂ ਤਸਵੀਰਾਂ ਤੁਹਾਨੂੰ ਅਸੀਂ ਦਿਖਾ ਰਹੇ ਹਾਂ। ਇਸ ਟਾਈਮ ਦੀਆਂ ਜਿਹੜੀਆਂ ਤਸਵੀਰਾਂ ਨੇ ਉਹ ਤੁਹਾਡੇ ਸਾਹਮਣੇ, ਦੂਰ ਤੱਕ ਜਿਹੜੀ ਸੰਗਤ ਆ ਉਹ ਮੈਂ ਆਪਣੇ ਕੈਮਰਾਮੈਨ ਨੂੰ ਕਹੂੰਗਾ ਦਿਖਾਵੇ ਕਿ ਜਿਹੜੀ ਸੰਗਤ ਆ ਉਹ ਜਿਹੜੀ ਖੜੇ ਆ। ਬਾਬਾ ਗੁਰਵਿੰਦਰ ਸਿੰਘ ਢਿੱਲੋ ਡੇਰਾ ਬਿਆਸ ਦੇ ਇਸ ਟਾਈਮ ਮੁਖੀ ਨੇ, ਜਿਹੜਾ ਕਿ ਡੇਰਾ ਬਿਆਸ ਆ ਜਿਹੜਾ ਵੱਡੀ ਗਿਣਤੀ ਦੇ ਵਿੱਚ ਜਿਹੜੇ ਲੋਕ ਆ ਉਹ ਜੁੜੇ ਉਹਨਾਂ ਨਾਲ। ਜੇ ਆਪਾਂ ਗੱਲ ਕਰੀਏ ਤਾਂ ਬਾਘਾ ਪੁਰਾਣਾ ਦੇ ਵਿੱਚ ਵੀ ਕਾਫੀ ਵੱਡੀ ਗਿਣਤੀ ਦੇ ਵਿੱਚ ਜਿਹੜੇ ਅਨੁਯਾਈ ਆ ਉਹਨਾਂ ਦੇ ਨਾਲ ਜੁੜੇ ਹੋਏ ਨੇ। ਥੋੜੇ ਟਾਈਮ ਤੱਕ ਪਤਾ ਲੱਗਿਆ ਕਿ ਜਿਹੜਾ ਥੋੜੇ ਟਾਈਮ ਤੱਕ ਬਾਬਾ ਗੁਰਵਿੰਦਰ ਸਿੰਘ ਢਿੱਲੋ ਆ, ਜਿਹੜੇ ਕਿ ਡੇਰਾ ਬਿਆਸ ਮੁਖੀ ਦੇ ਸੰਪਰਦਾਇ ਦੇ ਵਿੱਚੋਂ ਜਿਹੜੇ ਇਸ ਟਾਈਮ ਗੱਦੀ ਨਸ਼ੀਨ ਨੇ, ਉਹ ਇੱਥੇ ਥੋੜੇ ਟਾਈਮ ਤੱਕ ਇੱਥੇ ਪਹੁੰਚਣਗੇ। ਤਸਵੀਰਾਂ ਤੁਸੀਂ ਜੁੜੇ ਰਹਿਣਾ ਸਾਡੇ ਨਾਲ, ਤੁਹਾਨੂੰ ਅਸੀਂ ਉਹ ਸਵੈਲਪ ਤਸਵੀਰਾਂ ਦਿਖਾਵਾਂਗੇ ਕਿ ਜਿਹੜਾ ਬਾਬਾ ਗੁਰਵਿੰਦਰ ਸਿੰਘ ਢਿੱਲੋ ਇੱਥੇ ਪਹੁੰਚ ਰਹੇ ਨੇ। ਇਸ ਟਾਈਮ ਦੀਆਂ ਸਵੈਲਪ ਤਸਵੀਰਾਂ ਤੁਹਾਨੂੰ ਅਸੀਂ ਦਿਖਾ ਰਹੇ ਹਾਂ ਗੱਡੀ ਦੇ ਵਿੱਚ ਜਿਹੜੇ ਕਿ ਸੰਗਤਾਂ ਨੂੰ ਜਿਹੜਾ ਕਿ ਚਲੇ ਗਏ ਨੇ। ਇਸ ਟਾਈਮ ਵੱਡੀ ਗਿਣਤੀ ਦੇ ਵਿੱਚ ਜਿਹੜੇ ਇੱਥੇ ਲੋਕ ਆ ਉਹ ਵੀ ਮੌਜੂਦ ਰਹੇ ਨੇ, ਜਿਹੜਾ ਕਿ ਡੇਰਾ ਬਿਆਸ ਮੁਖੀ ਇੱਥੋਂ ਸ਼ਹਿਰ ਦੇ ਵਿੱਚੋਂ ਪਾਰ ਕੀਤੇ ਨੇ। ਵੱਡੀ ਗਿਣਤੀ ਵਿੱਚ ਸੰਗਤ ਇੱਥੇ ਜ਼ਰੂਰ ਮੌਜੂਦ ਸੀਗੀ, ਉਹ ਸ਼ਹਿਰ ਦੇ ਵਿੱਚ ਦੀ ਲੰਘੇ ਨੇ ਇੱਥੋਂ ਦੇ, ਜਿਹੜੇ ਕਿ ਦਰਸ਼ਨਾਂ ਨੇ ਜਿਹੜਾ ਉਹ ਦਰਸ਼ਨ ਕੀਤੇ ਨੇ ਉਹਨਾਂ ਦੇ। ਜਿਹੜੇ ਉਹਨਾਂ ਦੇ ਭਗਤ ਸੀਗੇ ਉਹ ਇਸ ਟਾਈਮ ਜਿਹੜੇ ਸੜਕ ਦੇ ਉੱਤੇ ਦਿਖਾਈ ਦੇ ਰਹੇ ਸੀ। ਜਿਹੜੀ ਵੱਡੀ ਗਿਣਤੀ ਵਿੱਚ ਦਰਸ਼ਨ ਜਿਹੜੇ ਉਹ ਭਗਤ ਆ ਉਹਨਾਂ ਦੇ ਦਿਖਾਈ ਦੇ ਰਹੇ ਸੀਗੇ। ਡੇਰਾ ਮੁਖੀ ਦੇ ਸੰਪਰਦਾਇ ਦੇ ਜਿਹੜੇ ਬਾਬਾ ਗੁਰਵਿੰਦਰ ਸਿੰਘ ਢਿੱਲੋ ਇੱਥੋਂ ਦੀ ਲੰਘੇ ਨੇ। ਕੈਮਰਾਮੈਨ ਮਨਪ੍ਰੀਤ ਦੇ ਨਾਲ ਮੈਂ ਜਗਤਾਰ ਸਿੰਘ ਸਰਾਂ, heaven india tv, ਬਾਘਾ ਪੁਰਾਣਾ।